ਟੂਲ ਕਿੱਟ ਹੈ ਸਰ, ਸਪੈਸ਼ਲੀ ਆਪਾਂ ਜਿਵੇਂ ਘਰ ਦੇ ਵਿੱਚ ਯੂਜ਼ ਵਾਸਤੇ ਚਾਹੀਦੀ ਹੁੰਦੀ ਹੈ ਥੋੜਾ ਬਹੁਤ।
ਅੱਛਾ ਜੀ। ਆਹ ਦੇਖੋ ਦੋਸਤੋ, ਆਹ। ਅੱਛਾ ਜੀ।
5 ਟਨ ਦਾ ਵਾਟਰ ਜੈਕ ਹੈ, ਹਾਈਡ੍ਰੋਲਿਕ ਜੈਕ।
ਓਕੇ ਓਕੇ ਕਾਰਾਂ। ਅੱਛਾ ਅੱਛਾ ਜੀ, ਕਾਰਾਂ ਵਗੈਰਾ ਚ ਜਿਵੇਂ ਇਹ ਕੀ?
ਕਾਰਾਂ। ਇਹ ਵਾਇਰ ਸਟ੍ਰਿਪ ਹੈ ਜੀ, ਵਾਇਰ ਛਿੱਲਣ ਵਾਸਤੇ, ਥਿੰਬਲ ਲਾਉਣ ਵਾਸਤੇ, ਜਿਵੇਂ ਥਿੰਬਲ ਲਾਣੀ ਹੁੰਦੀ ਹੈ।
ਅੱਛਾ ਅੱਛਾ ਜੀ। ਓਕੇ ਓਕੇ ਟੂਲਸ ਦਾ ਜਿਵੇਂ ਆਪਾਂ ਕਹਿ ਸਕਦੇ ਹਾਂ ਹਨਾ, ਬਹੁਤ ਵੱਡਾ ਜਿਹੜਾ ਇੰਪੋਰਟੈਂਸ ਹੁੰਦੀ ਹੈਗੀ ਇੱਕ ਮਕੈਨਿਕ ਦੇ ਕੰਮ ਦੇ ਵਿੱਚ ਹਨਾ। ਟੂਲਸ ਵਾਲੀ ਸ਼ਾਪ ਹੈ, ਮਤਲਬ ਵੀਨਸ ਬ੍ਰਾਂਡ ਹੈਗਾ, Osho
Osho tools private limited company ਦਾ ਨਾਮ ਹੈ।
private limited company ਦਾ ਨਾਮ ਹੈ ਜੀ। ਜਿਵੇਂ ਤੁਸੀਂ ਟਪਾਰੀਆ ਵਗੈਰਾ ਆਮ ਸੁਣਿਆ ਹੋਊਗਾ ਨਾ, ਉਹਨਾਂ ਦੇ ਟੂਲਸ ਆਉਂਦੇ ਆ ਸਾਰੇ ਹਨਾ, ਉਸੇ ਤਰ੍ਹਾਂ ਇਸ ਕੰਪਨੀ ਦੇ ਵੀ ਸਾਰੇ ਟੂਲਸ A to Z ਆਉਂਦੇ ਨੇ। ਤੇ ਤੁਹਾਨੂੰ ਦਿਖਾਵਾਂ
ਇਨ ਹਾਊਸ ਮੈਨੂਫੈਕਚਰਿੰਗ ਹੈ ਸਾਡੀ ਸਭ ਤੋਂ ਬੜੀ ਕੰਪਨੀ ਇਨ ਹਾਊਸ ਮੈਨੂਫੈਕਚਰਿੰਗ ਦੀ।
ਇਨ ਹਾਊਸ ਜੀ, ਇਹਦਾ ਮਤਲਬ।
ਇਹ ਸਾਰੇ ਇਨ ਹਾਊਸ ਆਪਣੀ ਕੰਪਨੀ ਦੇ ਅੰਦਰ ਹੀ ਬਣਦੇ ਆ ਟੂਲ।
ਅੱਛਾ ਜੀ, ਮਤਲਬ ਇਹ ਨਹੀਂ ਹੈਗਾ ਬ੍ਰਾਂਡ ਮਾਰਕ ਆਪਣਾ ਲਾਤਾ, ਮੈਨੂਫੈਕਚਰਿੰਗ ਕਿਤੋਂ ਹੋਰ ਕਰਾ ਲਈ।
ਹਾਂ ਹਾਂ, ਨਹੀਂ ਨਹੀਂ, ਮੈਨੂਫੈਕਚਰਿੰਗ ਸਾਡੀ ਖੁਦ ਦੀ ਹੈ।
ਠੀਕ ਹੈ ਜੀ। ਸਰ, ਤੁਹਾਡਾ ਨਾਮ ਸਰ?
ਨਿਤੇਸ਼ ਮੈਨਨ।
ਠੀਕ ਹੈ ਸਰ, ਅਸੀਂ ਖੜੇ ਹਾਂ ਲੁਧਿਆਣੇ ਦੇ ਵਿੱਚ ਮੈਕ ਆਟੋ ਐਕਸਪੋ ਦੇ ਵਿੱਚ। ਸਰ, ਜਿਵੇਂ ਇਹ ਪਈ ਹੈ ਨਾ ਕਿੱਟ, ਇਹ ਕੀ ਕਿਸ ਕੰਮ ਆਉਂਦੀ ਹੈ?
ਹਾਂਜੀ, ਸੌਕੇਟ ਸੈੱਟ ਹੈ ਸਰ, ਸੌਕੇਟ ਸੈੱਟ।
ਅੱਛਾ, ਸੌਕੇਟ ਸੈੱਟ ਹੈ ਜੀ। ਤੇ ਆਪਣੇ ਕੋਲ ਇਹਦਾ ਮਤਲਬ ਕਿੰਨੇ ਪ੍ਰਾਈਸ 'ਚ ਹੈ ਜੀ?
ਇਹ ਸਰ ਡੀਲਰ ਦਾ ਅਲੱਗ-ਅਲੱਗ ਪ੍ਰਾਈਸ 'ਚ ਜਾਏਗਾ। ਇਹ ਅਸੀਂ ਕੰਪਨੀ ਦੀ ਤਰਫੋਂ ਸਟਾਲ ਲਾਇਆ ਤਾਂ ਸਾਡਾ ਰੇਟ 2400 ਰੁਪਏ।
ਓਕੇ ਸਰ, ਤੇ ਇੱਕ ਸਰ ਡੀਲਰ ਆਪਣੇ ਸਾਰੇ ਸ਼ਹਿਰਾਂ ਦੇ ਵਿੱਚ ਹੈਗੇ ਆ ਪੰਜਾਬ ਦੇ ਵਿੱਚ?
ਡੀਲਰ ਹਾਂਜੀ ਹੈਗੇ
All over India sir.
All over India ਜੀ।
all over India, all over India.
ਤੇ Number ਅਸੀਂ ਵਿੱਚ ਪਾਵਾਂਗੇ ਦੋਸਤੋ, ਜੇ ਤੁਸੀਂ ਆਨਲਾਈਨ ਸੰਪਰਕ ਕਰਨਾ ਚਾਹੁੰਦੇ ਹੋ। ਤੇ ਇਹ ਆ ਗਿਆ ਜੀ ਜਿਵੇਂ ਇਹ ਮਸ਼ੀਨ ਜੀ।
Air impact wrench ਹੈ ਸਰ, 1 ਇੰਚ ਦਾ।
ਅੱਛਾ ਜੀ, ਜਿਵੇਂ ਵੱਡੀਆਂ ਆਪਾਂ ਟਰੱਕਾਂ ਵਗੈਰਾ ਦੇ ਆਪਾਂ ਨਟ ਵਗੈਰਾ ਖੋਲਦੇ ਹਾਂ ਜੀ।
ਨਟ ਬੋਲਟ ਖੋਲਣ, ਹਾਂ ਉਹਦੇ ਖੋਲਣ।
ਠੀਕ ਹੈ ਸਰ। ਇਹ ਅੱਛਾ ਜੀ, ਆਹ ਦੇਖੋ ਦੋਸਤੋ, ਆਹ ਦਿਖਾਈ ਰਵਿੰਦਰ।
ਇਹ ਹੋਮ ਟੂਲ ਕਿੱਟ ਹੈ ਸਰ, ਸਪੈਸ਼ਲੀ ਆਪਾਂ ਜਿਵੇਂ ਘਰ ਦੇ ਵਿੱਚ ਯੂਜ਼ ਵਾਸਤੇ ਚਾਹੀਦੀ ਹੁੰਦੀ ਹੈ ਥੋੜਾ ਬਹੁਤ।
ਦੋਸਤੋ, ਹੋਮ ਟੂਲ ਕਿੱਟ ਹੈ ਨਾ, ਆਪਣੇ ਘਰਾਂ ਦੇ ਵਿੱਚ ਮਾੜਾ ਮੋਟਾ ਕੋਈ ਕੰਮ ਕਰਨ ਵਾਸਤੇ ਤੇ ਬਹੁਤ ਹੀ ਵਧੀਆ। ਇਹ ਕਿੰਨੇ ਦੀ ਹੈ ਸਰ ਆਪਣੇ ਕੋਲੇ ਇੱਥੇ ਪ੍ਰਾਈਸ?
ਇਹਦੀ ਪ੍ਰਾਈਸ ਹੈ ਜੀ 800 ਰੁਪਏ।
ਇਹ ਸਰ, ਇਹ ਦੇਖਿਓ ਸਰ, ਜਿਵੇਂ ਆਹ ਪਿਆ ਹਨਾ ਆਪਣੇ ਕੋਲੇ।
ਹਾਂਜੀ ਸਰ, ਇਹ ਵੀ ਏਅਰ ਇੰਪੈਕਟ ਰੈਂਚ ਹੈ ਜੀ, ਇਹ 1 ਇੰਚ ਹੈ, ਇਹ ਅੱਧੀ ਅੱਧੀ inch.
ਅੱਛਾ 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 ਅੱਛਾ, ਇਹ ਛੋਟੇ ਚ ਆ ਗਿਆ। Okay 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 okay. ਤੇ ਏਅਰ ਨਾਲ ਹੀ ਚੱਲਦਾ ਇਹ?
ਹਾਂਜੀ,
ਓਕੇ ਓਕੇ, ਏਅਰ ਨਾਲ ਮਤਲਬ ਸਾਰੇ ਆਪਰੇਟ ਹੁੰਦਾ ਗਾ ਇਹ।
ਜੈਕ ਹੈਗੇ ਆਪਣੇ ਅਲੱਗ ਅਲੱਗ ਦੇ।
ਅੱਛਾ ਜੀ, ਜੈਕ ਦਿਖਾਓ ਕਿਹੜੇ ਪਏ ਨੇ। ਅੱਛਾ ਜੀ, ਓਕੇ ਓਕੇ ਕਾਰਾਂ।
5 ਟਨ ਦਾ ਵਾਟਰ ਜੈਕ ਹੈ, ਹਾਈਡ੍ਰੋਲਿਕ ਜੈਕ,
ਅੱਛਾ ਅੱਛਾ ਜੀ, ਕਾਰਾਂ ਵਗੈਰਾ ਚ ਜਿਵੇਂ ਆਪਾਂ।
ਕਾਰਾਂ ਵਗੈਰਾ ਦਾ ਹੋ ਗਿਆ। ਉਹ
ਓਕੇ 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 ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਆਪਣੇ ਕੋਲੇ ਕੀ ਪ੍ਰਾਈਸ ਚ ਆ ਜਾਂਦਾ ਜੀ?
ਇਹ ਸਰ ਟਨ ਦੇ ਹਿਸਾਬ ਸੇ, ਜਿਵੇਂ 5 ਟਨ ਦਾ ਹੈ 800 ਦਾ ਜੀ,
800 ਰੁਪਏ ਦਾ 5 ਟਨ ਦਾ ਜੀ।
5 ਟਨ ਦਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਸਿਰਫ ਆਪਣਾ ਇੱਥੇ ਦਾ ਰੇਟ ਹੈ ਸਰ, ਬਾਹਰ ਡੀਲਰ ਦਾ ਰੇਟ ਨਹੀਂ ਹੈ।
ਹਾਂ, ਓਕੇ ਓਕੇ ਜੀ, okay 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 ਜੀ।
ਡੀਲਰ ਦਾ ਆਪਣਾ ਜੋ ਡਿਸਕਾਊਂਟ ਤੇ ਦੇਗਾ ਉਹ dealer ਦਾ ਰੇਟ।
ਆਹ ਦੇਖੋ ਦੋਸਤੋ, ਇਹ ਕੀ?
ਇਹ ਵਾਇਰ ਸਟ੍ਰਿਪ ਹੈ ਜੀ, ਵਾਇਰ ਛਿੱਲਣ ਵਾਸਤੇ, ਥਿੰਬਲ ਲਾਉਣ ਵਾਸਤੇ, ਜਿਵੇਂ ਥਿੰਬਲ ਲਾਣੀ ਹੁੰਦੀ ਹੈ।
ਅੱਛਾ ਅੱਛਾ ਜੀ, ਓਕੇ ਓਕੇ, ਥਿੰਬਲ ਨਾਲ ਲਾਉਣ ਵਾਸਤੇ ਤੇ ਵਾਇਰ ਨੂੰ ਛਿੱਲਣ ਵਾਸਤੇ।
ਥਿੰਬਲਾਂ ਇਕੱਠੀਆਂ ਤਿੰਨ ਚਾਰ ਵਾਇਰਾਂ ਜਿਵੇਂ ਛਿੱਲਦੇ ਆ, ਉਹਦੇ ਵਾਸਤੇ ਇਹ ਥਿੰਬਲ ਲੱਗ ਜਾਂਦੀ ਹੈ, ਥਿੰਬਲ ਟਾਈਟ ਕਰਨ ਵਾਸਤੇ।
ਓਕੇ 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 okay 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 ਜੀ। ਆਹ ਦੇਖੋ ਦੋਸਤੋ, ਬਹੁਤ ਕੰਮ ਦਾ ਟੂਲ ਹੈ ਮਿਸਤਰੀਆਂ ਲਈ, ਜਿਵੇਂ ਆਪਾਂ ਕਹਿ ਸਕਦੇ ਹਾਂਗੇ, ਤੇ ਬਹੁਤ ਕੰਮ ਦੇਣ ਵਾਲੀ ਚੀਜ਼ ਹੈ ਨਾ। ਹੋਰ ਹੀ ਦਿਖਾ ਦਿਓ ਤੁਸੀਂ ਆਪਣੇ ਆਪ ਨਾ ਜਿਵੇਂ।
ਛੋਟੇ ਚ ਆ ਕੇ ਵਾਇਰ ਸਟ੍ਰਿਪ ਆ ਜੀ।
ਅੱਛਾ ਜੀ।
ਜੇ ਕੇਬਲ ਕੂਬਲ ਦੀ ਤਾਰਾਂ ਤੁਰਾਂ ਛਿੱਲਣ ਛੁੱਲਣ ਵਾਸਤੇ ਹੋ ਗਿਆ।
ਓਕੇ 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 ਜੀ।
ਲੱਭੋ। ਦੂਸਰੇ ਵਾਲਾ ਤਾਂ ਰੱਖੋ।
ਓਕੇ ਓਕੇ, ਠੀਕ ਹੈ ਜੀ, ਠੀਕ ਹੈ ਦੋਸਤੋ, ਬਹੁਤ ਹੀ ਵਧੀਆ ਕੁਆਲਿਟੀ ਚ ਆ, ਦੇਖ ਸਕਦੇ ਹੋ ਤੁਸੀਂ।
ਇਹ ਲੌਕ ਹੈ ਇਹਦਾ, ਇਹ ਬੰਦ ਹੈ।
सर ये वाला सेट कितने का?
ਕੌਣ ਸਾ?
ये वाला, ये
1250।
ਠੀਕ ਹੈ ਜੀ, ਆਜੋ ਇੱਧਰ ਆਜੋ ਸਰ, ਘੁੰਮ ਲਓ ਜੀ।
ਬਾਕੀ ਆ ਸਪੈਨਰ ਵਗੈਰਾ ਹੋਈ ਗਏ, ਓਪਨ ਐਂਡ ਰਿੰਗ ਸਪੈਨਰ।
ਅੱਛਾ ਜੀ।
ਠੀਕ ਹੈ ਜੀ। ਇਹ ਸਾਡਾ ਨਵਾਂ ਪ੍ਰੋਡਕਟ ਇੱਕ ਵਧੀਆ ਰੈਚਟ ਸਪੈਨਰ, ਇੱਧਰ ਦਾ ਵੀ ਸਾਈਜ਼ ਰੈਚਟ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ। ਇਹ ਆਪਣੇ ਕੋਲੇ ਕੀ ਪ੍ਰਾਈਸ 'ਚ ਹੈ ਜੀ? ਅੱਛਾ, ਵੀਨਸ ਦਾ ਆਪਣੇ ਲੱਗਿਆ ਹੁੰਦਾ ਮਾਰਕਾ ਜੀ।
ਹਾਂਜੀ ਹਾਂ, Venus
Okay okay, Osho India private limited.
Osho tools name ਹੈ ਜੀ, ਵੀਨਸ ਸਾਡਾ ਬ੍ਰਾਂਡ ਹੈ।
Okay okay, brand ਦਾ ਨੇਮ ਹੈ ਜੀ। ਓਕੇ ਓਕੇ ਸਰ, ਤੇ
ਆ ਪਾਈਪ ਰੈਂਚ ਵਗੈਰਾ ਸਾਰੀ ਇਨ ਹਾਊਸ ਮੈਨੂਫੈਕਚਰਿੰਗ ਹੈ ਸਾਡੀ।
ਠੀਕ ਹੈ ਜੀ। ਇਹ ਆਪਣੇ ਕੋਲੇ ਕੀ ਰੇਂਜ 'ਚ ਆ ਜਾਂਦੀ ਹੈ?
ਐਡਜਸਟ ਪਾਈਪ ਰੈਂਚ ਇਹ 12 ਇੰਚੀ ਦਾ ਜੀ, 240 ਦਾ।
240 ਰੁਪਏ ਦਾ ਜੀ। ਕੁਆਲਿਟੀ ਵਗੈਰਾ ਜੀ?
ਐਨ ਫਿੱਟ ਫਿੱਟ ਹੈ ਜੀ।
ਠੀਕ ਹੈ ਜੀ, ਠੀਕ ਹੈ,
ਕੁਆਲਿਟੀ ਨਾਲ ਸਾਡਾ ਕੋਈ ਕੰਪਰੋਮਾਈਜ਼ ਨਹੀਂ ਹੈ।
ਠੀਕ ਹੈ ਜੀ। ਤੇ ਇੱਕ ਸਰ ਆਪਣਾ ਨਾ ਜਿਵੇਂ ਕੋਈ ਸੰਪਰਕ ਕਰਨਾ ਚਾਹੇ ਹਨਾ, ਜਾਂ ਡੀਲਰ ਵਗੈਰਾ ਪਤਾ ਕਰਨਾ ਹੋਵੇ ਜਿਵੇਂ ਸ਼ਹਿਰ ਦੇ ਵਿੱਚ ਹਨਾ, ਤੁਸੀਂ ਨੰਬਰ ਬੋਲ ਦਿਓ ਇੱਕ ਆਪਣਾ ਜੀ।
ਹਾਂਜੀ ਹਾਂਜੀ। ਨੰਬਰ ਸਰ ਤੁਸੀਂ ਆਪ ਨੋਟ ਕਰੋ।
ਹਾਂ, ਇਹ ਕਾਰਡ ਆਪਾਂ ਵਿੱਚ ਲਾ ਦਿਆਂਗੇ ਜੀ, 9317822321 ਜੀ ਹਨਾ। ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋਗੇ। ਤੇ ਡੀਲਰ ਪੰਜਾਬ ਦੇ ਵਿੱਚ ਲਗਭਗ ਜਿਵੇਂ ਕਹਿੰਦੇ ਆ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈਗੇ ਆਪਣੇ।
ਮੋਸਟਲੀ ਹੈ, ਮਤਲਬ ਆਪਣਾ ਲੁਧਿਆਣੇ 'ਚ ਦੋ ਤਿੰਨ ਡੀਲਰ ਹੈ ਸਾਡੇ।
ਅੱਛਾ ਜੀ, ਠੀਕ ਹੈ ਜੀ ਸਰ। ਤੇ ਇਹ ਸਰ ਸਾਰੇ ਇੰਚੀ ਟੇਪ ਵਗੈਰਾ ਆਉਂਦੇ ਆ ਜੀ ਹੈਂ?
ਟੇਪ ਵਗੈਰਾ। ਹਾਂਜੀ।
ਠੀਕ ਹੈ ਜੀ।
ਇਹ ਸਰ 3 ਮੀਟਰ ਤੋਂ ਲੈ ਕੇ ਆਪਾਂ 50 ਮੀਟਰ ਤੱਕ ਟੇਪ ਬਣਾਉਂਦੇ ਹਾਂ।
3 ਮੀਟਰ ਤੋਂ ਲੈ ਕੇ 50 ਮੀਟਰ ਤੱਕ ਜੀ।
50 ਮੀਟਰ। ਇਹ IS certified ਹੈ।
ਠੀਕ ਹੈ ਜੀ, ਠੀਕ ਹੈ ਸਰ।
ਸਟੈਂਪ ਵੀ ਦੇ ਸਕਦੇ।
ਅੱਛਾ ਜੀ, ਅੱਛਾ ਜੀ, ਹਾਂਜੀ ਹੁਣ ਦੱਸੋ ਜੀ।
IS ਆਪਣਾ ਅਪਰੂਵਡ ਹੈ, IS ਦੀ ਸਟੈਂਪ ਵੀ ਲੱਗੀ ਹੋਈ ਹੈ, ਕਲਾਸ ਹੈ, ਆ ਮੈਟ੍ਰਿਕ ਵੈਰੀਫਾਈਡ ਹੈ ਆਪਣੇ।
ਅੱਛਾ ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ
ਆਪਾਂ 3 ਮੀਟਰ ਤੋਂ ਲੈ ਕੇ 50 ਮੀਟਰ ਤੱਕ ਬਣਾਉਂਦੇ ਹਾਂ। ਆਪਣੇ ਕੋਲ ਸਟੀਲ ਦੇ ਵਿੱਚ ਵੀ ਹੈ ਤੇ ਫਾਈਬਰ ਦੇ ਵਿੱਚ ਵੀ ਅਵੇਲੇਬਲ ਹੈ ਮਾਡਲ।
ਦੋਸਤੋ, ਬਹੁਤ ਵਧੀਆ ਕੁਆਲਿਟੀ ਹੈ, ਮਤਲਬ ਉਹ ਗੱਲ ਨਹੀਂ ਹੈਗੀ ਕਿ ਵੀ ਮਤਲਬ ਚਲਤੀ ਚੀਜ਼ਾਂ ਹੋਣਗੀਆਂ ਨਾ ਬਾਈ।
ਸਰ ਇਸ ਤੋਂ ਬਾਅਦ ਆਪਾਂ ਬ੍ਰਾਂਡ ਵੀ ਕਾਫੀ ਬਣਾ ਰਹੇ, ਜਿਸ ਤਰ੍ਹਾਂ ਅਲਟਰਾਟੈਕ ਹੋ ਗਿਆ, ਡਾਲਮੀਆ ਸੀਮੈਂਟ ਹੋ ਗਿਆ, ਫੋਰਚੂਨ ਹੋ ਗਿਆ, ਇਵਨ ਕਿ ਆਪਾਂ ਸਟੈਲੇ ਇੱਕ ਵਰਲਡ ਵਾਈਡ ਬ੍ਰਾਂਡ ਆ, ਆਪਾਂ ਸਟੈਲੇ ਦੀ ਵੀ ਮੈਨੂਫੈਕਚਰਿੰਗ ਖੁਦ ਕਰਦੇ ਹਾਂ।
ਠੀਕ ਹੈ ਜੀ। ਅੱਛਾ ਜੀ, ਹਾਂਜੀ ਹਾਂਜੀ,
ਹਾਂ, ਸਟੈਲੇ ਦੀ ਟੇਪ ਆਪਾਂ ਬਣਾ ਰਹੇ ਹਾਂ 3 ਮੀਟਰ, 5 ਮੀਟਰ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ। ਦੋਸਤੋ, ਇਹ ਸੀਗੇ ਵੀਨਸ ਕੰਪਨੀ ਦੇ ਸਾਰੇ ਜਿਹੜੇ ਟੂਲ ਸੀ ਆਪਾਂ ਤੁਹਾਨੂੰ ਦਿਖਾਏ ਆ ਹਨਾ, ਇਹ ਹਥੌੜੀਆਂ ਵਗੈਰਾ ਹਨਾ, ਤੇ A to Z ਇਹਨਾਂ ਦੇ ਮਤਲਬ ਜਿਹੜੇ ਟੂਲ ਉਹ ਆਉਂਦੇ ਨੇਗੇ।
ਇੰਡਸਟਰੀ ਕੰਪਨੀ ਜੀ।
ਤੁਸੀਂ ਮਤਲਬ ਕੁਆਲਿਟੀ ਦੇ ਹਿਸਾਬ ਨਾਲ ਵੀ ਬਹੁਤ ਵਧੀਆ ਨੇ ਤੇ ਬੇਝਿਜਕ ਹੋ ਕੇ ਖਰੀਦ ਸਕਦੇ ਹੋ।
ਚਲ ਬਿਲਕੁਲ ਜੀ, thank you.
ਧੰਨਵਾਦ।